ਰਿਓ ਓਲੰਪਿਕ 'ਚ ਜਿੱਥੇ ਭਾਰਤ ਦੀਆਂ ਧੀਆਂ ਨੇ ਧਮਾਲ ਮਚਾ ਦਿੱਤਾ ਏ, ਉੱਥੇ ਹੀ ਅੰਮ੍ਰਿਤਸਰ ਦੀ ਰੂਬੀ ਨੇ ਕੋਰੀਆ 'ਚ ਹੋਈ ਵਿਸ਼ਵ ਮਾਰਸ਼ਲ ਆਰਟਸ ਮਾਸਟਰਸ਼ਿਪ 'ਚ ਕਾਂਸੀ ਤਮਗਾ ਜਿੱਤ ਕੇ ਦੇਸ਼ ਦਾ ਨਾਂ ਰੌਸ਼ਨ ਕੀਤਾ ਏ। ਗੁਰੂ ਨਗਰੀ ਪੁੱਜਣ ਤੇ ਰੂਬੀ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਖਿਡਾਰਨ ਰੂਬੀ ਨੇ ਕਿਹਾ ਕਿ ਉਸ ਦੀ ਸ਼ੁਰੂ ਤੋਂ ਹੀ ਖੇਡਾਂ 'ਚ ਰੁਚੀ ਰਹੀ ਹੈ ਅਤੇ ਉਸ ਨੂੰ ਬਹੁਤ ਚੰਗਾ ਲੱਗਦਾ ਹੈ ਜਦੋਂ ਉਹ ਦੂਸਰੇ ਦੇਸ਼ 'ਚ ਆਪਣੇ ਦੇਸ਼ ਦੀ ਨੁਮਾਇੰਦਗੀ ਕਰਦੀ ਹੈ।
ਹੁਣ ਗਈ ਆ, ਹੁਣ ਤਾਂ ਤੁਸੀਂ ਸੋਚੋ ਕਿ ਇੱਕ ਮੇਰੇ ਵਾਸਤੇ, ਮੈਨੂੰ ਖੁਦ ਹੀ ਨਹੀਂ ਪਤਾ ਲੱਗਾ ਕਿ ਮੇਰੇ ਜਿਹੜੇ ਸਰ ਆ, ਉਹਨਾਂ ਨੇ ਮੇਰੇ ਵਾਸਤੇ ਕਿੰਨਾ ਕੁਝ ਕੀਤਾ ਔਰ ਇੱਕਦਮ ਤੋਂ ਕਹਿੰਦੇ ਕਿ ਨਹੀਂ, ਤੂੰ ਕਰਨਾ ਹੀ ਕਰਨਾ ਹੈਗਾ ਆ। ਔਰ ਮੈਨੂੰ ਲੱਗਦਾ ਹੈ ਕਿ ਅੰਮ੍ਰਿਤਸਰ 'ਚ ਕਿਸੇ ਨੂੰ ਇੰਨਾ ਜ਼ਿਆਦਾ ਪਤਾ ਵੀ ਨਹੀਂ ਸੀ ਕਿ ਮੈਂ ਜਾ ਰਹੀ ਹਾਂ ਵਰਲਡ ਚੈਂਪੀਅਨਸ਼ਿਪ ਖੇਲਣ ਵਾਸਤੇ, ਔਰ ਮੈਂ ਉੱਥੇ ਵਰਲਡ ਚੈਂਪੀਅਨਸ਼ਿਪ ਖੇਲਣ ਵਾਸਤੇ ਗਈ। ਔਰ ਮੇਰੇ ਮਾਮਾ ਜੀ ਵੀ ਰੈਸਲਰ ਨੇ, ਮੇਰੇ ਨਾਨਾ ਜੀ ਵੀ ਰੈਸਲਰ ਨੇ, ਇਸ ਕਰਕੇ ਸ਼ਾਇਦ ਉਹਨਾਂ ਦਾ ਹੀ ਕੁਛ ਅਸਰ ਹੈਗਾ ਸੀ ਕਿ ਇੰਨੀ ਪ੍ਰੈਕਟਿਸ ਨਾ ਕਰਦੇ ਹੋਇਆ ਵੀ ਮੈਂ ਮੈਡਲ ਲੈ ਕੇ ਆਈ ਹਾਂ। ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਆ ਕਿ ਜਿਸ ਟਾਈਮ ਮੈਂ ਆਊਟ ਆਫ ਕੰਟਰੀ ਹੁੰਦੀ ਆ ਤੇ ਮੇਰਾ ਫਲੈਗ ਜਦੋਂ ਮੈਡਲ ਆਉਂਦਾ ਆ ਤਾਂ ਫਲੈਗ ਸੈਰਾਮਨੀ ਹੁੰਦੀ ਆ, ਮੈਨੂੰ ਸਭ ਤੋਂ ਜ਼ਿਆਦਾ ਉਹ ਵਧੀਆ ਲੱਗਦਾ ਕਿ ਮੈਂ ਆਪਣੇ ਦੇਸ਼ ਵਾਸਤੇ ਕੁਝ ਕਰ ਸਕਦੀ ਆ।
ਇਸ ਦੇ ਨਾਲ ਹੀ ਰੂਬੀ ਨੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿ ਕੇ ਖੇਡਾਂ 'ਚ ਆਉਣ ਦਾ ਸੁਨੇਹਾ ਦਿੱਤਾ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।